ਦਰਿਆਵਾਂ ਦੇ ਪਾੜਾਂ ਦੀ ਆਪਾਂ ਗੱਲ ਕਰ ਰਹੇ ਸੀ ਤਾਂ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਹੁਣ ਤੱਕ ਦਰਿਆਵਾਂ ਨੇ ਕਿੰਨੀ ਜ਼ਮੀਨ ਨਿਗਲ ਲਈ ਹੈ। ਪੂਰੀ ਤਰ੍ਹਾਂ ਦੇ ਨਾਲ ਪੁਖਤਾ ਜਾਣਕਾਰੀ ਦਾ ਅੰਦਾਜ਼ਾ ਦੇਣਾ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਾਲੇ ਸਰਵੇ ਚੱਲ ਰਿਹਾ ਹੈ। ਅੰਮ੍ਰਿਤਸਰ ਤੋਂ ਜਾਣਕਾਰੀ ਮਿਲੀ ਹੈ ਕਿ ਇੱਥੇ ਰਾਵੀ ਦਰਿਆ ਦਾ ਰੁੱਖ ਬਦਲਣ ਕਰਕੇ ਸਰਹੱਦੀ ਪਿੰਡ ਕੱਕੜ ਤੇ ਰਾਣੀਆਂ ਦੇ ਕਿਸਾਨਾਂ ਦੀ ਲਗਭਗ 50 ਏਕੜ ਉਪਜਾਊ ਜ਼ਮੀਨ ਦਰਿਆ ਬੁਰਦ ਹੋ ਗਈ ਹੈ, ਯਾਨੀ ਕਿ ਦਰਿਆ ਇਹਨਾਂ ਜ਼ਮੀਨਾਂ ਨੂੰ ਖਾ ਗਿਆ ਹੈ। ਇਸ ਇਲਾਕੇ ਦੇ ਕਿਸਾਨ ਪਹਿਲਾਂ ਹੀ ਵਾਹੀ ਯੋਗ ਜ਼ਮੀਨ ਕੰਡਿਆਲੀ ਤਾਰ ਦੇ ਪਾਰ ਹੋਣ ਕਰਕੇ ਮੁਸ਼ਕਲਾਂ ਨਾਲ ਜੂਝਦੇ ਰਹਿੰਦੇ ਨੇ ਤੇ ਹੁਣ ਤਾਂ ਹੋਰ ਵੀ ਮੁਸੀਬਤਾਂ ਦਾ ਪਹਾੜ ਉਹਨਾਂ ਦੇ ਸਿਰ ਤੇ ਆ ਡਿੱਗਿਆ ਹੈ, ਕਿਉਂਕਿ ਲੋਕਾਂ ਦੀ ਜ਼ਮੀਨ ਦਾ ਵੱਡਾ ਹਿੱਸਾ ਦਰਿਆ ਦੀ ਭੇਂਟ ਚੜ੍ਹ ਗਿਆ ਹੈ। ਕੱਕੜ ਪਿੰਡ ਦੇ ਇੱਕ ਕਿਸਾਨ ਸੁਖਰਾਜਵੀਰ ਪਾਲ ਦੀ ਤਿੰਨ ਭਰਾਵਾਂ ਦੀ 50 ਏਕੜ ਜ਼ਮੀਨ ਹੈ, ਜਿਸ ਦੇ ਵਿੱਚੋਂ 15 ਏਕੜ ਜ਼ਮੀਨ ਦਰਿਆ 'ਚ ਵਹਿ ਗਈ ਹੈ। ਕਿਸਾਨ ਕਹਿੰਦੇ ਨੇ ਕਿ ਹੜ੍ਹਾਂ ਨੇ ਉਹਨਾਂ ਦੇ ਗੁਜ਼ਾਰੇ ਦਾ ਵੱਡਾ ਸਾਧਨ ਖੋਹ ਲਿਆ ਹੈ ਤੇ ਦਰਿਆ ਹਾਲੇ ਵੀ ਜ਼ਮੀਨਾਂ ਨੂੰ ਖੋਰਾ ਲਾ ਰਿਹਾ ਹੈ ਤੇ ਜਿਹੜੀਆਂ ਜ਼ਮੀਨਾਂ ਦਰਿਆ ਦੀ ਭੇਂਟ ਚੜ੍ਹ ਗਈਆਂ ਹਨ ਉਹ ਮੁੜ ਕੇ ਲੱਭਣਗੀਆਂ ਜਾਂ ਨਹੀਂ, ਜੇ ਲੱਭ ਵੀ ਗਈਆਂ ਤਾਂ ਕਿਸਾਨ ਉਹਨਾਂ ਦੇ ਵਿੱਚ ਖੇਤੀ ਕਦੋਂ ਤੱਕ ਕਰ ਸਕਣਗੇ, ਇਹ ਇੱਕ ਵੱਡਾ ਸਵਾਲ ਹੈ। ਹਾਲਾਂਕਿ ਡੀਸੀ sakshi sahni ਨੇ ਕਿਹਾ ਕਿ ਇਲਾਕੇ ਵਿੱਚ ਹੋਏ ਨੁਕਸਾਨ ਦਾ ਨਿਰੀਖਣ ਕੀਤਾ ਜਾ ਰਿਹਾ ਹੈ ਤੇ ਸਰਕਾਰ ਵੱਲੋਂ ਜਿਹੜੇ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਵਿੱਚ ਵਹਿ ਗਈ ਹੈ ਉਸ ਬਦਲੇ 47,000 ਰੁਪਏ ਪ੍ਰਤੀ ਏਕੜ ਤੇ ਫਸਲ ਬਰਬਾਦ ਹੋਣ ਦਾ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਜਾਂ ਫਿਰ ਸਬਸਿਡੀ ਦਿੱਤੀ ਜਾਵੇਗੀ। ਉਧਰ ਕਿਸਾਨ ਲੀਡਰ ਰਤਨ ਸਿੰਘ ਰੰਧਾਵਾ ਨੇ ਮੰਗ ਕੀਤੀ ਹੈ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦਰਿਆਵਾਂ ਦੇ ਵਿੱਚ ਖੁਰਦ-ਬੁਰਦ ਹੋ ਗਈਆਂ ਹਨ, ਉਹਨਾਂ ਨੂੰ ਪ੍ਰਤੀ ਏਕੜ 45 ਲੱਖ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਮੌਜੂਦਾ ਹੜ੍ਹਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਦਰਿਆਵਾਂ ਦੇ ਵਿੱਚੋਂ ਗਾਰ ਕੱਢਣ ਦੀ ਇਜਾਜ਼ਤ ਦੇ ਦਿੱਤੀ ਹੈ। ਸੂਬਾ ਸਰਕਾਰ ਨੇ ਇਸ ਕੰਮ ਲਈ ਹਾਈ ਕੋਰਟ ਤੋਂ ਇਜਾਜ਼ਤ ਮੰਗੀ ਸੀ। ਕੱਲ੍ਹ ਸ਼ੁੱਕਰਵਾਰ ਨੂੰ ਚੀਫ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੇਰੀ ਦੀ ਡਿਵੀਜ਼ਨ ਬੈਂਚ ਨੇ ਮਾਮਲੇ ਦੀ ਸੁਣਵਾਈ ਕਰਦਿਆਂ ਕਿਹਾ ਕਿ ਸੂਬਾ ਸਰਕਾਰ ਨਿਯਮਾਂ ਅੰਦਰ ਰਹਿ ਕੇ ਗਾਰ ਕੱਢਣ ਦਾ ਕੰਮ ਸ਼ੁਰੂ ਕਰ ਸਕਦੀ ਹੈ। ਹਾਲਾਂਕਿ ਡਿਵੀਜ਼ਨ ਬੈਂਚ ਨੇ ਇਹ ਵੀ ਸਪਸ਼ਟ ਕੀਤਾ ਕਿ ਛੇਤੀ ਇੱਕ ਵਿਸਤਾਰਿਤ ਆਦੇਸ਼ ਵੀ ਜਾਰੀ ਕੀਤਾ ਜਾਵੇਗਾ, ਨਿਯਮ ਵੀ ਨਿਰਧਾਰਿਤ ਕੀਤੇ ਜਾਣਗੇ। ਉਹਦੇ ਵਿੱਚ ਦੱਸਿਆ ਜਾਊਗਾ ਕਿ ਦਰਿਆਵਾਂ 'ਚੋਂ ਕਿੰਨੀ ਤੇ ਕਿਸ ਹੱਦ ਤੱਕ ਗਾਰ ਕੱਢੀ ਜਾ ਸਕਦੀ ਹੈ। ਪੰਜਾਬ ਦੇ ਏਜੀ ਨੇ ਸੁਣਵਾਈ ਦੌਰਾਨ ਡਿਵੀਜ਼ਨ ਬੈਂਚ ਨੂੰ ਦੱਸਿਆ ਕਿ ਹੜ੍ਹਾਂ ਕਰਕੇ ਪੰਜਾਬ ਨੂੰ ਕਾਫੀ ਨੁਕਸਾਨ ਹੋਇਆ ਹੈ। ਐਨਜੀਟੀ ਨੇ ਕਾਫੀ ਸਮੇਂ ਤੋਂ ਗਾਰ ਕੱਢਣ ਤੇ ਰੋਕ ਲਾਈ ਹੋਈ ਹੈ। ਜੇ ਇਹੀ ਸਥਿਤੀ ਜਾਰੀ ਰਹੀ ਤਾਂ ਹਾਲਾਤ ਭਿਆਨਕ ਹੋ ਸਕਦੇ ਹਨ। ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਸੂਬੇ ਦੇ ਦਰਿਆਵਾਂ ਚੋਂ ਗਾਰ ਕੱਢਣਾ ਸਮੇਂ ਦੀ ਲੋੜ ਹੈ ਤੇ ਚੀਫ ਜਸਟਿਸ ਨੇ ਏਜੀ ਦੀ ਅਪੀਲ ਨੂੰ ਕੁਝ ਪਾਬੰਦੀਆਂ ਅਧੀਨ ਮਨਜ਼ੂਰੀ ਦੇ ਦਿੱਤੀ। ਉਧਰ ਪੰਜਾਬ ਸਰਕਾਰ ਨੇ ਵੀ ਦਰਿਆਵਾਂ ਚੋਂ ਗਾਰ ਕੱਢਣ ਦੇ ਲਈ ਨਵੀਂ ਰਣਨੀਤੀ ਘੜ ਲਈ ਹੈ। ਦਰਿਆਵਾਂ ਚੋਂ ਗਾਰ ਕੱਢਣ ਸੰਬੰਧੀ ਕੌਮੀ ਖਾਕਾ ਤਹਿਤ ਦਰਿਆਵਾਂ ਚੋਂ ਗਾਰ ਕੱਢਣ ਲਈ ਕੇਂਦਰੀ ਵਾਤਾਵਰਣ ਮੰਤਰਾਲੇ ਤੋਂ ਕੋਈ ਅਗਾਊਂ ਪ੍ਰਵਾਨਗੀ ਦੀ ਲੋੜ ਨਹੀਂ ਹੋਵੇਗੀ। ਮੁੱਖ ਸਕੱਤਰ ਕੇਪੀ ਸਿਨਹਾ ਦੀ ਪ੍ਰਧਾਨਗੀ ਹੇਠ ਕੱਲ੍ਹ ਮੀਟਿੰਗ ਹੋਈ, ਜਿਸ ਵਿੱਚ ਇਸ ਮਸਲੇ ਤੇ ਕਈ ਨਵੇਂ ਫੈਸਲੇ ਲਏ ਗਏ। ਦਰਿਆਵਾਂ ਦੀਆਂ ਮਾਈਨਿੰਗ ਸਾਈਟਾਂ ਅਤੇ ਡੀਸਿਲਟਿੰਗ ਵਾਲੀਆਂ ਸਾਈਟਾਂ ਦੀ ਵੱਖੋ ਵੱਖਰੀ ਸ਼ਨਾਖਤ ਕੀਤੀ ਗਈ ਹੈ। ਦਰਿਆਵਾਂ ਵਿੱਚ 48 ਅਜਿਹੀਆਂ ਸਾਈਟਾਂ ਦੀ ਸ਼ਨਾਖਤ ਹੋਈ ਹੈ ਜਿੱਥੋਂ ਗਾਰ ਕੱਢਣ ਦੀ ਪੂਰੀ ਲੋੜ ਹੈ ਜਾਂ ਫਿਰ ਦਰਿਆਵਾਂ ਦੇ ਪਾਣੀ ਵਿੱਚ ਇਹਨਾਂ ਸਾਈਟਾਂ ਤੇ ਅੜਿੱਕੇ ਖੜ੍ਹੇ ਹੋਏ ਨੇ। ਮਾਈਨਿੰਗ ਵਿਭਾਗ ਨੂੰ ਮਾਈਨਿੰਗ ਸਾਈਟਾਂ ਤੇ ਕੰਮ ਕਰਨ ਲਈ ਵੀ ਕਹਿ ਦਿੱਤਾ ਗਿਆ ਹੈ। ਬਿਆਸ, ਸਤਲੁਜ, ਘੱਗਰ, ਸਿਸਵਾਂ ਤੇ ਚੱਬੇਵਾਲ ਚੋਅ ਦੇ ਵਿੱਚ 4 ਦਰਜਨ ਸਾਈਟਾਂ ਦੀ ਸ਼ਨਾਖਤ ਹੋਈ ਹੈ, ਜਿਹਦੇ ਵਿੱਚ ਸਭ ਤੋਂ ਵੱਧ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਿਆਸ ਦਰਿਆ 'ਚ 12 ਸਾਈਟਾਂ ਲੱਭੀਆਂ ਹਨ, ਜਿੱਥੋਂ ਜਿੱਥੋਂ ਗਾਰ ਕੱਢਣ ਦੀ ਤੁਰੰਤ ਲੋੜ ਹੈ। ਘੱਗਰ ਵਿੱਚ 7 ਸਾਈਟਾਂ ਹਨ। ਹਰੀਕੇ ਹੈੱਡਵਰਕਸ ਵਿੱਚੋਂ ਗਾਰ ਕੱਢਣ ਦੇ ਮੁੱਦੇ ਤੇ ਵੀ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ। ਹਰੀਕੇ ਚੋਂ ਗਾਰ ਕੱਢਣ ਲਈ ਰਾਜਸਥਾਨ ਤੋਂ ਫੰਡਾਂ ਦਾ ਬਣਦਾ ਹਿੱਸਾ ਲਿਆ ਜਾਵੇਗਾ। ਇਸ ਲਈ ਰਾਜਸਥਾਨ ਸਰਕਾਰ ਨੂੰ ਪੰਜਾਬ ਸਰਕਾਰ ਚਿੱਠੀ ਲਿਖੇਗੀ, ਕਿਉਂਕਿ ਹਰੀਕੇ ਹੈੱਡ ਤੋਂ ਪੰਜਾਬ ਨਾਲੋਂ ਦੁੱਗਣਾ ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਹੈ। ਮੀਟਿੰਗ ਵਿੱਚ ਇਹ ਵੱਡਾ ਫੈਸਲਾ ਵੀ ਹੋਇਆ ਕਿ ਦਰਿਆਵਾਂ ਦੀ ਜ਼ਮੀਨ 'ਚੋਂ ਰੁੱਖ ਵੀ ਹਟਾਏ ਜਾਣਗੇ। ਦਰਿਆਵਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਤੇ ਪ੍ਰਾਈਵੇਟ ਲੋਕਾਂ ਨੇ ਰੁੱਖ ਲਾ ਰੱਖੇ ਹਨ, ਉਹਨਾਂ ਰੁੱਖਾਂ ਨੂੰ ਵੱਢ ਦਿੱਤਾ ਜਾਊਗਾ ਤੇ ਰੁੱਖਾਂ ਦਾ ਪੈਸਾ ਸੰਬੰਧਿਤ ਕਿਸਾਨਾਂ ਨੂੰ ਦਿੱਤਾ ਜਾਊਗਾ। ਇਹ ਜ਼ਮੀਨ ਕਿਸਾਨਾਂ ਕੋਲ ਹੀ ਰਹੂਗੀ। ਦਰਿਆਵਾਂ ਵਿੱਚ ਅਜਿਹੀਆਂ 4 ਸਾਈਟਾਂ ਵੀ ਹਨ ਜਿੱਥੇ ਜੰਗਲਾਤ ਵਿਭਾਗ ਨੇ ਵੀ ਰੁੱਖ ਲਾਏ ਹੋਏ ਨੇ। ਮੋਹਾਲੀ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਜੰਗਲਾਤ ਵਿਭਾਗ ਨੇ ਇਹ ਰੁੱਖ ਲਾਏ ਹਨ। ਪੰਜਾਬ ਸਰਕਾਰ ਤਾਂ ਹਾਲੇ ਦਰਿਆਵਾਂ ਵਿੱਚੋਂ ਗਾਰ ਕੱਢਣ ਦੀ ਤਿਆਰੀ ਕਰ ਰਹੀ ਹੈ ਨਿਯਮਾਂ ਦੇ ਮੁਤਾਬਿਕ, ਪਰ ਇੱਕ ਤਸਵੀਰ ਸਾਡੇ ਸਭ ਦੇ ਸਾਹਮਣੇ ਆਈ ਹੈ ਜਿਸ ਵਿੱਚ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਡੇਰਾ ਬਿਆਸ ਦੇ ਵਲੰਟੀਅਰਾਂ ਦੇ ਵੱਲੋਂ ਬਿਆਸ ਦਰਿਆ ਦੇ ਕੁਦਰਤੀ ਵਹਾਅ ਨਾਲ ਛੇੜਛਾੜ ਕਰਕੇ 4 ਤੋਂ 5 ਕਿਲੋਮੀਟਰ ਪੱਕਾ ਬੰਨ੍ਹ ਬਣਾ ਦਿੱਤਾ ਗਿਆ ਹੈ। ਦਰਿਆ ਦਾ ਵਹਾਅ ਭੁਲੱਥ ਮੰਡ ਇਲਾਕੇ ਵੱਲ ਕਰ ਦਿੱਤਾ ਹੈ ਤੇ ਇਸ ਦਾ ਨਤੀਜਾ ਭਵਿੱਖ ਵਿੱਚ ਇਹ ਹੋਵੇਗਾ ਕਿ ਭੁਲੱਥ ਮੰਡ ਵਿੱਚੋਂ ਲੰਘਦੀ ਧੁੱਸੀ ਵੀ ਕਮਜ਼ੋਰ ਹੋਵੇਗੀ, ਨਾਲ ਲੱਗਦੇ ਪਿੰਡਾਂ ਦਾ ਨੁਕਸਾਨ ਹੋਊਗਾ, ਪਰ ਡੇਰੇਦਾਰਾਂ ਨੂੰ ਇਸ ਦੀ ਸ਼ਾਇਦ ਕੋਈ ਪਰਵਾਹ ਨਹੀਂ ਹੈ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਵੱਡੇ ਪ੍ਰਬੰਧਾਂ ਦੇ ਨਾਲ ਡੇਰੇ ਦੇ ਵਲੰਟੀਅਰ ਦਰਿਆ 'ਚੋਂ ਰੇਤਾ ਕੱਢ ਰਹੇ ਹਨ, ਦਰਿਆ ਦਾ ਨੁਕਸਾਨ ਕਰ ਰਹੇ ਹਨ ਤੇ ਲੋਕਾਂ ਦੀ ਜਾਣਕਾਰੀ ਦੇ ਮੁਤਾਬਿਕ ਉਹਨਾਂ ਵਾਲੀ ਸਾਈਡ ਹੈ ਜਿਹੜੀ ਉਹ ਬਿਲਕੁਲ ਸੁੱਕੀ ਹੈ, ਜਦਕਿ ਭੁਲੱਥ ਵਾਲਾ ਇਲਾਕਾ ਡੁੱਬ ਚੁੱਕਿਆ ਹੈ। ਤੇ ਨਿਯਮਾਂ ਦੇ ਮੁਤਾਬਿਕ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਿਰਫ ਪੰਜਾਬ ਸਰਕਾਰ ਨੂੰ ਦਰਿਆ ਵਿੱਚੋਂ ਗਾਰ ਕੱਢਣ ਦੀ ਇਜਾਜ਼ਤ ਦਿੱਤੀ ਹੈ, ਹੋਰ ਕਿਸੇ ਨੂੰ ਨਹੀਂ। ਬਾਕੀ ਸਭ ਤੇ ਰੋਕ ਲਾਈ ਹੋਈ ਹੈ।